ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਐ ਰੋਡ ਤੇ ਘੰਟਿਆਂ 'ਚ। ਤੇ ਉਹ ਆਰਗੈਨਿਕ ਚੀਜ਼ਾਂ ਨੇ, ਕਿੱਥੋਂ ਮਿਲਦਾ? ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਹੈ ਪਿੰਡਾਂ 'ਚ। ਸੈਲਫ ਹੈਲਪ ਗਰੁੱਪ ਪਾਉਣਾ ਪਿੰਡਾਂ 'ਚ, ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ, ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਸੱਤਰ ਚੱਕ ਦਿੰਦੀ ਹੈ। ਸਾਲ ਹੋ ਗਏ, ਹਜੇ ਪਤਾ ਨਹੀਂ ਕਿੱਥੇ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ, ਕਰ ਰਹੇ ਹਾਂ ਉਹਦੇ ਬਾਰੇ। ਪਰ ਮੈਂ ਕਹਿੰਦਾ ਵੀ ਉਦੋਂ ਪਹਿਲਾਂ ਪਿੰਡ 'ਚ ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ ਛੱਬੀ ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ, ਔਰ ਕਈ ਤਾਂ ਪਿੰਡਾਂ ਜਾਣਦੇ ਹੋਣਗੇ, ਘਨੌਰੀ, ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ, ਸ਼ਾਨਦਾਰ ਲਾਇਬ੍ਰੇਰੀਆਂ ਨੇ, ਏਸੀ ਲਾਇਬ੍ਰੇਰੀਆਂ ਨੇ, ਉੱਥੇ ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ।
ਟੀਅਰ ਗੈਸ ਆ ਗਈ, ਟੀਅਰ ਗੈਸ ਆ ਗਈ।
ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ, ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ, ਕਿਉਂਕਿ ਘਰੇ ਕਈ ਵਾਰੀ ਪੜ੍ਹਨ ਦਾ ਮਾਹੌਲ ਨਹੀਂ ਬਣਦਾ, ਕਬੀਲਦਾਰੀ ਦੇ ਕੰਮਾਂ 'ਚ ਰੌਲੇ ਰੱਪੇ 'ਚ ਨਹੀਂ ਬਣਦਾ ਮਾਹੌਲ। ਉਹ ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਰਣਵੀਰ ਕਾਲਜ ਦੇ ਨਾਲ ਹੀ ਹੈ, ਕਿੰਨੀ ਸ਼ਾਨਦਾਰ ਲਾਇਬ੍ਰੇਰੀ। ਤੁਸੀਂ ਕਹੋਗੇ ਯਾਰ ਇਹ ਬਾਹਰਲੇ ਮੁਲਕ ਦਾ। ਯੂਪੀਐਸਸੀ ਸੈਂਟਰ ਖੋਲ੍ਹਣੇ ਨੇ, ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ, ਚਲੋ ਜੀ ਪਲੱਸ ਟੂ ਕਰਕੇ ਆਈਲੈਟਸ ਕਰਕੇ ਚਲੋ ਕੈਨੇਡਾ ਨੂੰ।
ਦੇਖੋ ਇੱਥੋਂ ਦੀ ਮਾਨ ਸਰਕਾਰ ਐਡੇ ਜ਼ਬਰ ਤੇ ਆਈ ਹੋਈ ਹੈ, ਲੋਕਾਂ ਦੇ ਅਥਰੂ ਗੈਸ ਛੱਡ ਰਹੀ ਹੈ।
ਉੱਥੇ ਬੁਰਾ ਹਾਲ ਹੋ ਗਿਆ ਜੀ, ਹੁਣ ਹੁਣ ਇੱਧਰ ਨੂੰ ਭੇਜੀ ਜਾਂਦੇ ਉਹ ਕੈਨੇਡਾ ਵਾਲੇ। ਆਪਾਂ ਆਪਦਾ ਆਪ ਦੇ ਸਹਾਰੇ ਰਵਾਂਗੇ, ਆਪਦਾ ਮੁਲਕ ਹੀ ਠੀਕ ਕਰ ਲਈਏ, ਕੀ ਘਾਟ ਹੈ ਜੀ? ਝੋਟੇ ਦੇ ਸਿਰ ਵਰਗੀ ਧਰਤੀ ਹੈ, ਮਿਹਨਤੀ ਕੌਮ ਹੈ, ਹਰ ਕਿਸਮ ਦਾ ਮੌਸਮ ਹੈ, ਗੁਰੂਆਂ ਦਾ ਆਸ਼ੀਰਵਾਦ ਹੈ। ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿ ਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਦੇ ਆਂ। ਇਦੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਜੀ? ਫੇਰ ਭੱਜੀ ਜਾਂਦੇ ਆਂ ਧਰਤੀ ਛੱਡ ਕੇ, ਕਿਉਂਕਿ ਕਮੀਆਂ ਰਹਿ ਗਈਆਂ। ਸੋ ਤੁਸੀਂ ਕਰਨੀਆਂ ਪੂਰੀਆਂ, ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋ।
ਦੇਖੋ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ।
ਜਿਸ ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਹੈ ਜੀ, ਤੇ ਪਤਾ ਕਿਵੇਂ ਲੱਗੂਗਾ? ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ।
ਦੇਖੋ
ਮੈਂ ਕਿਉਂ ਨਹੀਂ ਪਾਉਂਦੇ ਮਤਾ? ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ। ਅੱਛਾ, ਸਰਪੰਚ ਕਾਂਗਰਸ ਦਾ ਹੈ। ਤੇ ਜੀ ਉਹ ਕਹਿੰਦਾ ਫਿਰ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ।
ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ, ਪੱਥਰ ਉਹਨਾਂ ਦਾ ਨਾਂ ਦਾ ਲਾ ਦਾਂਗੇ, ਕਿਹੜੀ ਗੱਲ ਹੈ। ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹ ਨਾ ਕਾਂਗਰਸ ਦਾ ਹੋਣਾ ਚਾਹੀਦਾ, ਨਾ ਅਕਾਲੀ ਦਲ ਦਾ, ਨਾ ਆਮ ਆਦਮੀ ਪਾਰਟੀ। ਉਹ ਤੁਹਾਡੀ, ਤੁਸੀਂ ਪਿੰਡ ਵੱਲ ਰਹੋ। ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ, ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ।
ਅਥਰੂ ਗੈਸ ਦੇ ਗੋਲੇ
ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ। ਅੱਛਾ, ਅਸੀਂ ਕੋਈ ਐਦਾਂ ਨਹੀਂ ਕਹਿੰਦੇ, ਨਾ ਮੈਂ ਕੋਈ ਇਸ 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 ਕਿਸਮ ਦੀ ਰਾਜਨੀਤੀ ਕਰਦਾ ਤੰਗ ਦਿਲ ਵਾਲੀ ਵੀ ਐਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਚਲੋ ਲੈ ਬੁਲਾ ਕੇ ਦਿਖਾਓ ਹੁਣ ਤੁਸੀਂ। ਉਹ ਕੰਮ ਤਾਂ ਮੈਂ ਕਰਦਾ ਨਹੀਂ। ਮੈਨੂੰ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ, ਜੇ ਪ੍ਰੋਜੈਕਟ ਵਧੀਆ, ਮੈਨੂੰ ਨਹੀਂ, ਮੈਂ ਨਹੀਂ ਦੇਖਦਾ ਕਿ ਇਸ ਪਿੰਡ 'ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ, ਉਹ ਬਾਅਦ ਦੀਆਂ ਗੱਲਾਂ।
ਕਾਰਪੋਰੇਟਾਂ ਦੇ ਹੱਕ 'ਚ ਭੁਗਤਦੀ ਹੋਈ ਇੱਥੋਂ ਦੀ ਪੰਜਾਬ ਸਰਕਾਰ। ਲੋਕਾਂ ਦੀਆਂ ਜ਼ਮੀਨਾਂ ਤੇ ਦਿਨ ਦਿਹਾੜੇ ਡਾਕੇ ਮਾਰਨ ਦੇ ਲਈ, ਕਾਰਪੋਰੇਟਾਂ ਦਾ ਸਾਥ ਦੇਣ ਦੇ ਲਈ ਲੋਕਾਂ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਚਲਾਏ ਜਾ
ਪ੍ਰੋਜੈਕਟ, ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ। ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ, ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ। ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੂੰ ਬਣ ਗਏ ਤੇ ਇਹਨਾਂ ਨੇ ਕਮਾਲ ਕਰਤੀ, ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ, ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ, ਸੀਵਰੇਜ ਪਾਉਣ ਦੀ, ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ, ਦੱਸੋ ਕਿੱਥੇ ਨੇ, ਪਾਈਪਾਂ ਪਾਈਏ ਤੇ ਨਹਿਰਾਂ 'ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ।
ਪਾ ਕੇ ਜਿਹੜੇ ਬੰਬ ਉਹ ਉਹ ਪਿੱਛੇ ਆ ਜਾ। ਦੇਖੋ, ਤੁਸੀਂ ਸਾਫ਼-ਸਾਫ਼ ਸੁਣ ਸਕਦੇ ਹੋ, ਬੰਬ ਚਲਾਏ ਜਾ ਰਹੇ ਆ ਲੋਕਾਂ ਨੂੰ, ਕਿਸਾਨਾਂ ਦੇ ਉੱਤੇ।
ਕਈ ਪਿੰਡਾਂ ਨੇ ਤੁਸੀਂ ਵੀਡੀਓ ਦੇਖੀ ਹੋਣੀ ਆ, ਪੈਂਤੀ ਪੈਂਤੀ ਚਾਲੀ ਚਾਲੀ ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ, ਥੱਲੋਂ ਧਰਤੀ 'ਚੋਂ ਕੱਢੀ ਜਾਂਦੇ ਆ
ਪ੍ਰਧਾਨ ਪਰਨਾ ਅੱਧਾ ਕਰਕੇ ਹਾਂ ਔਰ ਲਈ ਪਾ।
ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ। ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ, ਚਲਾ ਕੇ ਸਰਕਾਰ ਬਣੀ ਸੀ, ਸਹੁੰ ਚੁੱਕਾ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ। ਸਿਰਫ ਦੋ ਸਾਲਾਂ 'ਚ ਚੁਰਾਸੀ ਸਾਰੇ ਪਾਈਪਾਂ ਪਈਆਂ ਨਾ, ਹੈਗਾ ਵੀ ਮਿਨਰਲ ਹੈ, ਦਰਖਤ ਜ਼ਰੂਰ ਲਵਾਉਣੇ ਆ।
ਬਾਈ ਗੱਡੀ ਦੇ
ਦਰਖਤ ਜਿਹੜੇ ਨੇ ਉਹ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣਾ ਹੀ ਹੈ ਆਪਾਂ।
ਕੋਈ ਨਹੀਂ, ਕੋਈ ਨਹੀਂ ਗਿੱਲਾ। ਦੇਖੋ ਕਿਵੇਂ ਧੂਆਂ ਧਾਣ ਕੀਤਾ ਹੋਇਆ ਇੱਥੋਂ ਦੀ ਇਹ ਮਾਨ ਸਰਕਾਰ ਹੈ ਜਿਹੜੀ ਲੱਗ ਰਹੀਆਂ ਨੇ ਸਾਈਡਾਂ ਤੇ। ਉਹ ਬਾਈ ਬੰਦਾ ਗੁੰਮ ਨਾ ਹੋ ਰਿਹਾ ਕੋਈ ਵਿੱਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਜ ਨਿਕਲ ਅੱਜ ਨਿਕਲ
ਲਾ ਤਾਣ ਜਿੰਨਾ ਲੱਗਦਾ ਹੈ। ਇਸ ਵਕਤ ਇਸ ਵਕਤ ਇੱਥੋਂ ਦੀ ਸਰਕਾਰ ਨੂੰ ਇਹ ਦੱਸ ਰਹੀਆਂ ਨੇ, ਜਿੰਨੀ ਮਰਜ਼ੀ ਡਾਂਗ ਚਲਾ ਸਬੂਤ ਇਹ ਲਿਆ। ਤੇ ਹੁਣ ਜਿਹੜੀਆਂ ਪਾਣੀ ਦੀਆਂ ਵਿਛਾੜਾਂ ਉਹ ਦੇਖੋ ਪੰਜਾਬ ਸਰਕਾਰ ਕਿੱਡੀ ਦੂਰ ਤੱਕ ਬੰਬ ਚਲਾ ਕੇ ਸਿੱਟ ਰਹੀ ਆ। ਪਾਣੀ ਦੀਆਂ ਵਿਛਾੜਾਂ ਬਾਈ ਬੰਬ ਜਿਹੜੇ ਉਹ ਛੱਡੇ ਜਾ ਰਹੇ ਆ। ਬਾਈ ਇੱਥੇ ਡਟ ਕੇ ਖੜਨਾ। ਹਾਂਜੀ ਹਾਂ,
ਇਹ ਭਰਾਵੋ, ਕੋਈ ਗੱਲ ਨਹੀਂ, ਸੁੱਟ ਲੈਣ ਦਿਓ, ਸੁੱਟ ਲੈਣ ਦਿਓ।
ਪੂਰਾ ਜ਼ੋਰ ਲਾ ਰਹੀ ਹੈ ਇੱਥੋਂ ਦੀ ਸਰਕਾਰ ਪਾਣੀ ਦੀਆਂ ਬੁਛਾੜਾਂ ਮਾਰ ਕੇ। ਸ਼ਾਇਦ ਉਹਨਾਂ ਨੂੰ ਇਹ ਆ ਵੀ ਕਿਸਾਨ ਜਿਹੜੇ ਅੱਜ ਜ਼ਮੀਨ, ਜਿਹੜੀ ਉਹਨਾਂ ਦੀ ਆਪਦੀ ਜ਼ਮੀਨ, ਉਹਦਾ ਕਬਜ਼ਾ ਲੈਣ ਲਈ ਆਏ ਨੇ, ਸ਼ਾਇਦ ਕਿਸਾਨ ਪਿੱਛੇ ਮੁੜ ਜਾਣਗੇ, ਪਾਣੀ ਦੀਆਂ ਬੁਛਾੜਾਂ ਮਾਰ ਕੇ ਵੀ ਦੇਖ ਲਵੇ। ਪਰ ਇਹ ਕੰਧ ਤੇ ਲਿਖਿਆ ਨਹੀਂ ਹੋਣਾ ਚਾਹੀਦਾ ਬਈ ਜਿਹੜੀ ਸਾਡੀ ਮਾਂ ਹੈ, ਅਸੀਂ ਕਦੇ ਵੀ ਬਾਪੂ ਨਾ ਨਾ। ਦੇਖੋ ਕਿਸ ਤਰ੍ਹਾਂ ਦੇ ਬੰਬ ਛੱਡੇ ਜਾ ਰਹੇ ਆ। ਮਾਰ ਬਾਈ, ਦੇਖੋ ਕਿਸ ਤਰ੍ਹਾਂ ਬੰਬ ਛੱਡੇ ਜਾ ਰਹੇ ਆ। ਪੁਲਿਸ ਪੂਰੀ ਬਾਹ ਲਾ ਰਹੀ ਹੈ ਜਾ ਰਿਹਾ। ਹੁਣ ਇਹ ਤੋਂ ਸਾਫ਼ ਦੇਖ ਰਿਹਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਰਪੋਰੇਟਾਂ ਦੇ ਪੱਖ 'ਚ ਖੜ ਰਿਹਾ। ਆਹ ਬੰਬ ਨੇ ਇੱਥੋਂ ਦੀ ਪੁਲਿਸ ਦੇ, ਸ਼ਰੇਆਮ ਕਿਰਤੀ ਲੋਕਾਂ ਦੇ ਉੱਤੇ ਚੱਲ ਰਹੇ ਆ ਜਿਹੜੇ ਆਪਦੀ ਜ਼ਮੀਨ ਬਚਾਉਣ ਲਈ ਚੱਲੇ ਆ।
ਭਰਾਵੋ, ਪਿੱਛੇ ਨਹੀਂ ਜਾਣਾ ਕਿਸੇ ਨੇ, ਕੋਈ ਗੱਲ ਮਾਰ ਲੈਣ ਦਿਓ ਇਹਨਾਂ ਨੂੰ, ਮਾਰ ਲੈਣ ਦੇ, ਮਾਰ ਕੋਈ ਗੱਲ ਨਹੀਂ ਹੈ। ਠੀਕ ਆ, ਠੀਕ।
ਦੇਖੋ ਕੀ ਹਾਲ ਬਣਾ ਰੱਖਿਆ। ਦੇਖੋ ਕਿਸ ਤਰ੍ਹਾਂ ਇੱਥੋਂ ਦੀ ਮਾਨ ਸਰਕਾਰ ਜਿਹੜੀ ਕੋਈ ਨਹੀਂ, ਜਿਹੜੀ ਕਿਸਾਨਾਂ ਦੇ ਜ਼ਮੀਨ ਧੱਕੇ ਦੇ ਨਾਲ ਅਕਵਾਇਰ ਕੀਤੀ ਹੈ, ਉਸ ਜ਼ਮੀਨ ਦੀ ਜਿਹੜਾ ਕਬਜ਼ਾ ਇੱਥੋਂ ਦੇ ਕਿਸਾਨ ਲੈਣ ਚੱਲੇ ਆ, ਉਸ ਕਿਸਾਨਾਂ ਦੇ ਰਾਹ ਦੇ ਵਿੱਚ ਅੜਿੱਕਾ ਡਾਹ ਰਹੀ ਹੈ ਇੱਥੋਂ ਦੀ ਪੰਜਾਬ ਸਰਕਾਰ। ਕਾਰਪੋਰੇਟਾਂ ਦੇ ਹੱਕ 'ਚ ਭੁਗਤ ਰਹੀ ਹੈ, ਪਾਣੀ ਦੀਆਂ ਬੁਛਾੜਾਂ ਮਾਰ ਰਹੀ ਹੈ, ਅੱਥਰੂ ਗੈਸ ਚਲਾ ਰਹੀ ਹੈ ਤੇ ਜਿਹੜੇ ਬੰਬ ਗੋਲੇ ਐ ਉਹ ਚਲਾਏ ਜਾ ਰਹੇ ਆ ਤਾਂ ਕਿ ਕਿਸਾਨਾਂ ਨੂੰ ਖਦੇੜਿਆ ਜਾ ਸਕੇ। ਉਹ ਇਹਨੂੰ ਦੱਬਿਓ ਅੱਥਰੂ ਗੈਸ ਦੇ ਗੋਲੇ।
ਬਾਈ ਆਹ ਦੱਬਿਓ, ਹੁਣ ਆਉਣਗੇ ਬਾਈ ਉਹ।
ਇਹ ਡਾਂਗ ਛੋਟਾ ਕਰਨਗੇ, ਅੱਗੇ ਵਧੋ, ਅੱਗੇ ਅੱਗੇ ਵਧੋ, ਡਾਂਗ ਛੋਟਾ ਕਰਨਗੇ, ਅੱਗੇ ਵਧੋ, ਅੱਗੇ ਵਧੋ, ਅੱਗੇ
ਲੋਕਾਂ ਨੂੰ ਖਦੇੜਨ ਦੀਆਂ ਜਿਹੜੀਆਂ ਤਿਆਰੀਆਂ ਉਹ ਕਰ ਰਹੇ ਆ।
ਓ ਭਾਈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜਪਾਂ ਤੇ ਜਾਣੇ, ਲੋਕਾਂ ਦੇ ਹੜਪਾਂ ਤੇ ਜਾਣੇ।
ਥਾਣੇ ਲੋਕਾਂ ਦੇ ਹਲ ਭਰਦੇ ਜਾਣੇ।
ਓਏ ਆਲੋ ਟਪਾਵਾਂਗਾ ਨੂਰਾ ਆਲੋ।
ਐਂ ਤਾਂ ਅੱਖਾਂ ਮੱਚਦੀਆਂ ਨੇ ਇਹਦੇ ਨਾਲ ਹਨਾ।
ਹਾਂ ਮੱਚਦੀਆਂ।
ਮੈਂ ਉੱਥੇ ਫਸ ਗਿਆ ਪਹਿਲਾਂ ਵਿੱਚ।
ਕਿਸਾਨ ਆਪਦੀ ਧੀਆਂ ਪੁੱਤਾਂ ਵਾਂਗੂ ਪਾਲੀ ਜ਼ਮੀਨ। ਓ ਬਾਈ ਰੇਤਾ ਪਾ ਦੋ। ਦੇਖੋ ਧੜਾ ਧੜ ਕਿਵੇਂ ਅਥਰੂ ਗੈਸ ਚੱਲ ਰਹੀ ਹੈ। ਆਓ ਦੇਖੋ ਬਾਈ, ਇਹਨੂੰ ਦੱਬਦੇ, ਇੱਥੇ ਹੀ ਦੱਬਦੇ, ਇੱਥੇ ਹੀ ਦੱਬਦੇ ਜੇ ਫਟਿਆ ਨਹੀਂ। ਅਥਰੂ ਗੈਸ ਚਲਾ ਰਹੇ ਆ, ਦੇਖੋ ਦੇਖੋ ਕਿਸ ਤਰ੍ਹਾਂ ਚੱਲ ਰਹੀ ਹੈ। ਕਿਸਾਨ ਆਪਦੇ ਖੇਤਾਂ ਦੇ ਵਿੱਚ ਡਟੇ ਖੜੇ ਆ ਆਪਦੀ ਜ਼ਮੀਨ ਦੇ ਕਬਜ਼ੇ ਵਾਪਸ ਲੈਣ ਦੇ ਲਈ। ਦੇਖੋ ਕਿਸਾਨਾਂ ਤੇ ਸ਼ਰੇਆਮ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬਛਾੜਾਂ, ਗੋਲੇ ਬੰਬ ਚਲਾਏ ਜਾ ਰਹੇ ਆ ਜਿਹੜੇ ਕਿਸਾਨਾਂ ਦੇ ਸਿਰ ਤੇ ਫਟ ਰਹੇ ਆ। ਜਣੀ ਇੱਥੋਂ ਦੀ ਸਰਕਾਰ ਕਿਸਾਨਾਂ ਦੇ ਜਾਨਾਂ ਲੈ ਕੇ ਵੀ ਕਾਰਪੋਰੇਟਾਂ ਦੇ ਪੱਖ 'ਚ ਖੜਨਾ ਚਾਹੁੰਦੀ ਹੈ, ਜਿਹਦਾ ਸਵਾਲ ਇਹ ਹੈ ਵੀ ਇੱਥੋਂ ਦੀ ਮਾਨ ਸਰਕਾਰ। ਬਾਈ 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 ਉਰੇ ਪ੍ਰਧਾਨ ਉਹਨਾਂ ਕੋਲ ਜਾਓ, ਇੱਕ ਗੱਲ ਕਹੋ, ਕਹੇ ਉਹ ਆ ਜਗ੍ਹਾ ਖਾਲੀ ਕਰਾਉਣੀ ਚਾਹੁੰਦੇ ਆ, ਉਹ ਤੋਂ ਬਾਅਦ ਉਹਨਾਂ ਨੇ ਵਧਣਾ ਵੀ ਬੰਦੇ ਕੁਛ ਇਹੋ ਜਿਹੀ ਤਾਕਤ ਰਹਿਣ ਵੀ ਜਿਹੜੇ ਫੌਰੀ ਆਉਣ। ਮਾੜਾ ਜਿਹਾ ਜਾ ਕੇ ਉਹ ਗੱਲ ਕਰ।
ਇੱਥੋਂ ਭੱਜ ਕੇ ਪੈ ਜਾਣ, ਕੁਛ ਨਹੀਂ, ਭੱਜ ਜਾਣਗੇ ਉਹ।
ਗੱਡੀਆਂ ਲਾਈਨਾਂ ਪਾਉਂਦੇ ਅਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਆ ਰਹੇ ਆ ਤੇ ਡਿੱਗ ਰਹੇ ਆ। ਉਹ ਦੇਖੋ ਸਾਡੇ ਬਾਪੂਆਂ ਤੇ ਸ਼ਰੇਆਮ ਪਾਣੀ ਦੀਆਂ ਬਛਾੜਾਂ ਚਲਾਈਆਂ ਜਾ ਰਹੀਆਂ।
ਆਹ ਦੇਖ ਲਓ ਭਰਾਵੋ, ਪੰਜਾਬ ਦੇ ਵਿੱਚ ਗੋਲੇ, ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ punjab police ਦਾਗ ਰਹੀ ਹੈ। ਆਹ ਦੇਖ ਲਓ punjab police, ਆਹ punjab police ਆ ਲੈ ਆ ਲੈ।
ਉਹ ਬਲੋ ਬਲੋ ਅੱਗੇ ਵਧੋ, ਅੱਗੇ ਅੱਗੇ ਵਧੋ, ਅੱਗੇ ਅੱਗੇ ਆ ਗਈ ਪੁਲਿਸ ਆ ਗਈ। ਅੱਗੇ ਵਧੋ, ਅੱਗੇ ਭਾਈ, ਅੱਗੇ ਵਧੋ, ਅੱਗੇ ਅੱਗੇ ਵਧੋ,
ਆ ਜਾਓ, ਆ ਜਾਓ।
ਅੱਗੇ ਵਧੋ, ਅੱਗੇ ਅੱਗੇ ਅੱਗੇ।
ਹੁਣ ਦੇਖੋ,
ਇਸ ਕਰਕੇ ਆਪਾਂ ਆਪਣੀ ਜ਼ਮੀਨ ਲਾਠੀ ਚਾਰਜ ਕੀਤਾ ਜਾ ਰਿਹਾ ਪ੍ਰਸ਼ਾਸਨ ਨੂੰ ਵੀ, ਜਿਹੜੇ ਅੱਥਰੂ ਗੈਸ ਆ ਉਹਨਾਂ ਦਾ ਵੀ ਪੈਂਦਾ। ਇਸ ਕਰਕੇ ਅੱਗੇ ਵਧੋ, ਸਾਰੇ ਭਰਾਵਾਂ ਨੂੰ ਬੇਨਤੀ ਆ, ਆਓ।
ਪੁਲਿਸ ਪ੍ਰਸ਼ਾਸਨ ਨੇ ਜ਼ੋਰ ਲਾ ਕੇ ਦੇਖ ਲਿਆ, ਅੱਥਰੂ ਗੈਸ ਦੇ ਗੋਲੇ ਵੀ ਸਿੱਟ ਲਿਆ, ਬੰਬ ਵੀ ਚਲਾ ਕੇ ਦੇਖ ਲਿਆ, ਪਾਣੀ ਦੀਆਂ ਬੁਛਾੜਾਂ ਵੀ ਮਾਰ ਲੀਆਂ। ਲੋਕਾਂ ਦੇ ਉੱਤੇ ਡਰਾਬਾ ਪਾ ਕੇ ਦੱਬਣ ਦੀ ਕੋਸ਼ਿਸ਼ ਕਰਨ ਲਈ ਵੱਧ ਕੇ ਆਏ ਸੀ, ਉਹ ਵੀ ਦੇਖ ਲਿਆ, ਤੇ ਕਿਸਾਨ ਅੜੇ ਖੜੇ ਆ ਇਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਸਿਵਲ ਪ੍ਰਸ਼ਾਸਨ ਵਾਲੇ ਖੁਦ ਡਾਂਗਾ ਚੱਕੀ ਖੜੇ ਆ।
ਬੇਨਤੀ ਆ ਭਰਾਵੋ, ਆਓ ਅੱਗੇ ਆਓ, ਅੱਗੇ ਵਧੋ।
ਇਕੱਠੀ ਹੋ ਗਈ ਜਨਤਾ ਸਾਰੀ।
ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਹੜੇ ਪਿੱਛੇ ਖੜੇ ਹੋ ਭਰਾਵੋ, ਅੱਗੇ ਆਓ, ਕੋਈ ਗੱਲ ਨਹੀਂ। ਬੰਦੇ ਆਪਣੇ ਅੱਗੇ ਵਧ ਰਹੇ ਨੇ, ਪੁਲਿਸ ਪੁਲਿਸ ਪਿੱਛੇ ਵਾਪਸ ਜਾਣ ਲੱਗੀ।
ਕੋਈ ਨਹੀਂ, ਕੋਈ ਨਹੀਂ ਬਾਪੂ, ਕੋਈ ਨਹੀਂ।
ਆਓ ਅੱਗੇ ਵਧੋ ਸਾਰੇ। ਆਓ, ਤਰੀਕੇ ਨਾਲ ਨਹੀਂ ਚੱਲਣਾ, ਕੁੱਟ ਕੇ ਧੱਕੇ ਨਾਲ ਇਸੇ ਤਰੀਕੇ ਨਾਲ ਨਹੀਂ ਜ਼ਮੀਨਾਂ ਖੋਹਣਗੇ। ਅੱਜ ਤੱਕ ਪੰਜਾਬ ਦੇ ਵਿੱਚ ਆਪਣਾ ਇਤਿਹਾਸ ਆ, ਕਦੇ ਵੀ ਆਪਣੇ ਵਾਪਸ ਨਹੀਂ ਮੁੜੇ।
ਪੁਲਿਸ ਪ੍ਰਸ਼ਾਸਨ ਬਹਿਸ ਦਾ ਵਿਸ਼ਾ ਜਿਹੜਾ ਇਸ ਗੱਲ ਨੂੰ ਬਣਾ ਰਿਹਾ, ਬੇਵਕੂਫ ਬਣਾਉਣ ਦੀ ਕੋਸ਼ਿਸ਼ ਆ ਜਿਹੜੀ ਉਰੇ ਕੀਤੀ ਜਾ ਰਹੀ ਆ। ਤੁਸੀਂ ਹੋਰ ਥੋੜੇ ਆ ਗਏ ਗੱਲ ਬਹਿ ਕੇ ਕਰ ਲੈਂਦੇ, ਜ਼ਮੀਨ 'ਚ ਪੈਰ ਪਹਿਲਾਂ ਕਿਹਨੇ ਪਾਇਆ, ਉਹ ਗੱਲ ਦਾ ਜਵਾਬ ਦਿਓ। ਕੇ ਗੱਲ ਕਰ ਲੈ, ਨਹੀਂ ਨਹੀਂ, ਬਹਿ ਕੇ ਬਹਿ ਕੇ ਗੱਲ ਕਰਦੇ ਧੱਕੇ ਪਿੱਛੇ ਨੂੰ ਨਾ ਤੱਕ ਤੁਹਾਡੇ ਕੋਲ ਗੱਲ ਦਾ ਜਵਾਬ ਹੈ ਨਹੀਂ।
ਫਿਰ ਤੁਸੀਂ ਮੁੜ ਜਿਓ ਜੀ, ਫਿਰ ਤੁਸੀਂ ਮੁੜ ਜਿਓ। ਜ਼ਮੀਨਾਂ ਦਾ ਭੈਣੇ, ਇਹਨਾਂ ਕੋਲ ਗੱਲ ਦਾ ਜਵਾਬ ਹੀ ਹੈ ਨਹੀਂ।
ਤੇ ਗੋਲੀਆਂ ਨਾਲ ਮਰ ਜਾਂਗੇ, ਗੋਲੀਆਂ ਨਾਲ ਮਰ ਜਾਂਗੇ, ਸਾਡੀ ਕੁਰਬਾਨੀ ਹੋ ਜੂਗੀ।
ਕਾਰਪੋਰੇਟਾਂ ਦੇ ਪੱਖ 'ਚ ਖੜਨੇ ਵਾਲੇ ਤੇ ਇੱਥੋਂ ਦੀ ਸਰਕਾਰ ਨਾਲ ਰਲ ਕੇ ਚੱਲਣ ਵਾਲੀ ਇੱਥੋਂ ਦੀ ਅਫਸਰਸ਼ਾਹੀ ਹੁਣ ਗੱਲਬਾਤ ਦਾ ਬਹਾਨਾ ਬਣਾ ਰਹੀ ਹੈ।
ਅਸੀਂ ਰੋਜ਼ ਤਿਲ ਤਿਲ
ਤੇ ਕੁਝ ਦਿਨ ਪਹਿਲਾਂ ਕੱਲ ਕਿਸਾਨਾਂ ਨੇ ਪਹਿਲਾਂ ਜ਼ਮੀਨਾਂ 'ਚ ਧੱਕੇ ਨਾਲ ਪੈਰ ਪਾਇਆ ਤੇ ਫਿਰ ਉਹਨਾਂ ਨੂੰ ਚੱਕ ਕੇ ਥਾਣੇ ਲੈ ਕੇ ਗਏ ਆ। ਹੁਣ ਗੱਲਬਾਤ ਦਾ ਦੌਰ ਚਲਾਉਣ ਦਾ ਢੋਂਗ ਰਚਦੇ ਆ। ਕਿਸਾਨਾਂ ਤੇ ਅਥਰੂ ਗੈਸ ਚਲਾ ਕੇ।
ਸਰ, ਤੁਸੀਂ ਪਿੱਛੇ ਹਟੋ।
ਬਾਈ ਬਾਈ ਤੁਸੀਂ ਆਪਦਾ ਬਾਈ ਬਾਈ ਬਿਜਲੀ ਵੈਲਿਊ ਬਾਹਰ ਆ ਗਈ ਹੈ, ਕੋਈ ਫਾਇਦਾ ਨਹੀਂ ਇਹੋ ਜਿਹੀ ਕੋਈ ਗੱਲ ਕਰਨ ਦਾ। ਡਾਂਗ ਦੇ ਤੌਰ ਤੇ ਲੈਣਾ ਪਊਗਾ, ਡਾਂਗ ਹੀ ਚੱਲੂਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਦੇ ਅਥਰੂ ਗੈਸ ਸਿੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਗੱਲਬਾਤ ਦਾ ਝੂਠਾ ਬਹਾਨਾ ਲਾ ਕੇ ਕਿਸਾਨਾਂ ਦੇ ਅਥਰੂ ਗੈਸ ਦਾ ਗੋਲੇ ਸਿੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਤੇ ਲਾਠੀ ਚਾਰਜ ਸ਼ੁਰੂ ਕਰਤਾ ਹੈ। ਦੇਖੋ ਦੇਖੋ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ। ਦੇਖੋ ਬਜ਼ੁਰਗ ਨੂੰ ਉੱਪਰੋਂ ਹੇਠਾਂ ਸਿੱਟਿਆ ਇੱਥੋਂ ਦੀ ਪੁਲਿਸ ਨੇ। ਉਹ ਦੇਖੋ ਸਾਡੇ ਬਜ਼ੁਰਗ ਨੂੰ ਹੇਠਾਂ ਸਿੱਟਿਆ, ਤੁਸੀਂ ਦੇਖ ਸਕਦੇ ਹੋ। ਉੱਠ, ਕੀ ਗੱਲ ਹੋ ਗਈ ਬਾਈ? ਉੱਠ ਉੱਠ ਬਾਈ, ਰੋੜਾ ਦੇਖ ਕੇ ਮਾਰੀ। ਬਜ਼ੁਰਗ ਤੁਹਾਡੇ ਘਰੇ ਵੀ ਆ ਜਿਹਨੂੰ ਸਿੱਟਿਆ। ਪਛਤਾਏਗਾ ਮੁੜ ਕੇ, ਸਮਾਂ ਗੇਮ ਘਮਾਉਂਦਾ ਪਤਾ ਨਹੀਂ ਲੱਗਦਾ। ਬਾਈ ਰੋੜੇ ਮਾਰਦੇ ਉੱਤੋਂ ਫਿਰ ਐਵੇਂ ਵੱਜਣਗੇ।
ਇਹ ਮਿਲਟਰੀ ਦੇ ਬੰਦੇ ਆ।
ਇਹਨਾਂ ਦੀ ਜ਼ਮੀਨ ਆਈ ਲੈ।
ਦੇਖੋ ਜਨਾਬ, ਅਸੀਂ ਮਿਲਟਰੀ ਦੇ ਬੰਦੇ ਆ, ਤੁਹਾਡੇ ਕੇਸ ਚੱਲੂ
ਬਾਪੂ ਆ ਜਾ, ਆ ਜਾ, ਚੱਲ ਚੱਲ।
ਫੌਜ ਰਾਹੀਂ ਕੇਸ।
ਦੇਖੋ ਡਾਂਗਾ ਮਾਰ ਮਾਰ ਲਹੂ ਕੱਢਿਆ। ਬਾਈ ਲੈ ਕੇ ਜਾਈ। ਦੇਖੋ ਲਾਠੀ ਚਾਰਜ ਕਿਸਾਨਾਂ ਤੇ ਕੀਤਾ। ਦੇਖੋ ਲਾਠੀ ਚਾਰਜ, ਦੇਖੋ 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 ਕਿਸ ਤਰ੍ਹਾਂ ਦੇਖੋ ਕਿਸ ਤਰ੍ਹਾਂ ਲਾਠੀ ਚਾਰਜ। ਬਾਈ ਪਿੱਛੇ ਹੀ ਆ ਯਾਰ, ਆਏ ਕਿਵੇਂ ਤੂੰ ਧੱਕ ਲੇਗਾ ਯਾਰ। ਮਾਰ ਬਾਪੂ ਮਾਰ ਮਾਰ ਮਾਰ। ਓਏ ਉਹਨੂੰ ਲੈ ਕੇ ਆ। ਦੇਖੋ ਪੁਲਿਸ ਭਜਾ ਲਈ ਕਿਸਾਨਾਂ ਨੇ। ਦੇਖੋ ਪੁਲਿਸ ਭਜਾ ਦੀ ਕਿਸਾਨਾਂ ਨੇ। ਦੇਖੋ ਦੇਖੋ ਓ ਬਾਈ, ਓ ਬਾਈ ਨੂੰ ਪਾਸੇ ਕਰੀ, ਬਾਈ ਨੂੰ ਪਾਸੇ ਕਰਾਇਆ। ਕਿਸਾਨਾਂ ਨੇ ਪੁਲਿਸ ਦਬਿੱਲਤੀ ਹੈ। ਫਾਇਰ ਬ੍ਰਿਗੇਡ ਮੰਗਾ ਰੱਖਿਆ, ਦੇਖੋ ਤੁਸੀਂ। ਪਾਣੀ ਦੀਆਂ ਬਛਾੜਾਂ ਸਿੱਧੀਆਂ ਕਿਸਾਨਾਂ ਤੇ ਮਾਰੀਆਂ ਜਾ ਰਹੀਆਂ ਨੇ। ਬਾਈ ਥੋੜੀ ਆ ਪਾਣੀ। ਬਾਈ ਮੇਰਾ ਫੋਨ ਫੜੇਗਾ ਇੱਕ ਮਿੰਟ, ਮੈਂ ਲਾਈਵ ਚੱਲਦਾ ਏ, ਫੜੀ ਰੱਖ ਮਾੜਾ ਜਿਹਾ, ਘਮਾਈ ਨਾ ਹੀ ਰੱਖੇ। ਬਾਈ ਧੰਨਵਾਦ ਜੀ, ਛੱਡ ਦਿਓ। ਹੋਰ ਕਿਸਾਨਾਂ ਦੇ ਉੱਤੇ ਬਛਾੜਾਂ ਮਾਰੀਆਂ ਜਾ ਰਹੀਆਂ। ਦੇਖੋ ਬਾਈ ਉੱਤੇ ਜਾੜੇ ਦੇ, ਇਹਦਾ ਮਰੋੜ ਘੁੰਡਾ ਜਿਹਾ ਕਿੱਥੋਂ ਮੁੜਦਾ।
ਕਿਉਂ ਹੋ ਜੀ ਯਾਰ? ਆਓ ਦੇ ਕੀ ਸਿੱਟਦੇ ਯਾਰ, ਆਓ ਕੀ ਸਿੱਟਦੇ ਆ। ਮੈਂ ਕਿਹਾ ਯਾਰ ਮਾਰ ਹੀ ਦਿੱਤੇ ਸਾਡਾ ਬਜ਼ੁਰਗ, ਤੁਸੀਂ ਕੁੱਟਤਾ। ਮੈਂ ਕਿਹਾ ਯਾਰ ਅਸੀਂ ਤੁਸੀਂ ਘਰੇ ਵਗ ਜਾਓ, ਸਾਡੀ ਜ਼ਮੀਨ 'ਚ ਚਲੇ ਜਾਣ ਦੋ।
ਉਹ ਬੰਬ ਵੀ ਇਹਨਾਂ ਕੋਲ ਇੰਨੇ ਹੀ ਬਾਈ, ਮੁੱਕ ਗਏ ਬੰਬ ਇਹਨਾਂ ਕੋਲੇ। ਇਸ ਕਰਕੇ ਬੰਬ ਬੰਬ ਨਹੀਂ ਹੈਗੇ ਇਹਨਾਂ ਕੋਲ। ਪਾਣੀ ਵੀ ਨਹੀਂ ਮੁੱਕਣ ਵਾਲੀ ਆ ਬਾਈ।
ਬਾਈ
ਹਲੋ ਹਲੋ ਹਲੋ, ਉਹ ਭਾਈ ਤੁਸੀਂ ਆ ਕਰ ਰਹੇ ਰੋਡ ਤੇ, ਰੋਡ ਤੇ ਹੋ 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 ਹਲੋ ਹਲੋ ਹਲੋ। ਉਹ ਪਾਣੀ ਪੀ ਲੈ ਪਾਣੀ, ਉਹ ਪਾਣੀ ਘਰ ਚੋਂ ਪਾਣੀ ਲੈ ਲੈ, ਘਰ ਚੋਂ ਘਰ ਚੋਂ ਪਾਣੀ ਲੈ ਲੈ।
ਓਏ ਉਹ ਗੰਨ ਜੀ ਮੁੜਦੀ ਕਿੱਥੋਂ, ਉੱਤੇ ਚੜਨਾ ਪੈਣਾ ਯਾਰ।
ਭਾਈ ਪੁਲਿਸ ਹੁਣ ਅੱਗੇ ਵਧੂਗੀ, ਇਸ ਕਰਕੇ ਇਕਜੁੱਟ ਹੋ ਕੇ ਖੜ ਗਏ, ਹਟ ਜਾਓ। ਬਦਲ ਨਹੀਂ ਜਿਹੜੇ ਪੁਲਿਸ ਵਾਲੇ ਅੱਗੇ ਬਈ ਆਪਾਂ ਨੇ।
ਬਾਈ
ਜਿਹੜੇ ਪਿੱਛੇ ਖੜੇ ਨੇ ਮੇਰੇ ਵੀਰ, ਉਹ ਸਾਰਿਆਂ ਨੂੰ ਬੇਨਤੀ ਕਰਦੇ ਵੀ ਅੱਗੇ ਆ ਜਾਓ ਸਾਰੇ। ਆ ਸਾਡੇ ਬਜ਼ੁਰਗ, ਸਾਡੇ ਬਾਪੂ ਸਾਰੇ ਅੱਗੇ ਖੜੇ ਨੇ।
ਦੇਖੋ ਪੁਲਿਸ ਪ੍ਰਸ਼ਾਸਨ
ਨੌਜਵਾਨਾਂ ਨੂੰ ਬੇਨਤੀ ਕਰਦੇ ਵੀ ਸਾਰੇ ਅੱਗੇ ਆ ਜਾਓ।
ਪਾਣੀ ਦੀਆਂ ਬਛਾੜਾਂ ਜਿਹੜੀਆਂ ਉਹ ਮਾਰ ਰਿਹਾ ਵੀ ਕਿਸਾਨਾਂ ਨੂੰ ਪਿੱਛੇ ਖਦੇੜਿਆ ਜਾ ਸਕੇ। ਦੇਖੋ ਸਾਡੇ ਬਜ਼ੁਰਗਾਂ ਦੇ ਨੱਕਾਂ 'ਚੋਂ ਖੂਨ ਕੱਢਿਆ ਇੱਥੋਂ ਦੀ punjab police ਨੇ, ਪ੍ਰਸ਼ਾਸਨ ਨੇ, ਕੇਂਦਰ ਪੰਜਾਬ ਸਰਕਾਰ ਦੀ ਸਹਿ ਤੇ।
ਚਲੋ ਚਲੋ, ਵਧੋ ਬਾਈ, ਵਧੋ ਅੱਗੇ, ਵਧੋ ਅੱਗੇ। ਆ ਬਾਪੂ ਦੇ ਲੱਗਿਆ ਇਹਦੇ ਬਾਈ ਕੁਝ ਲਾਜ ਪੱਟੀ ਪੁੱਟੀ ਕਰਾਓ।
ਪ੍ਰਧਾਨ ਜੀ, ਪ੍ਰਧਾਨ ਬਸੰਤ ਜੀ, ਲੋਕਾਂ ਦੀ ਕੀ ਸਥਿਤੀ ਆ? ਪੁਲਿਸ ਪ੍ਰਸ਼ਾਸਨ ਪਿੱਛੇ ਹਟੂਗਾ ਹੁਣ, ਉਹ ਹੱਥ ਮਾਰ ਰਿਹਾ ਉਹ ਤਾਂ ਉੱਤੇ ਲਿਆਉਣ ਦੇ ਲਈ। ਕੀ ਆਪਣੇ ਬੰਦੇ ਕਿਵੇਂ ਨੇ?
ਉਹ ਬਾਈ ਪਿੰਡ ਚੋਂ ਜਿਹੜਾ ਪੰਪ ਵਾਲੇ ਸਪਰੇਅ ਵਾਲੇ ਪੰਪ ਆਉਂਦੇ ਨੇ ਆਪਣੇ, ਸਪਰੇਅ ਵਾਲੇ ਪੰਪ ਆਉਂਦੇ ਨੇ ਪਿੰਡ ਚੋਂ, ਆ ਜਿੰਨਾਂ ਵਾਲੇ ਪਿੰਡ ਚੋਂ ਇੱਕ ਦੋ ਪੰਪ ਮੰਗਾਓ, ਸਪਰੇਅ ਵਾਲੇ ਪੰਪ ਜਿਹੜੇ ਵਾਲੇ ਪੰਪ ਆਉਂਦੇ ਨੇ ਉਹ ਮੰਗਾਓ।
ਨਹੀਂ ਨਹੀਂ ਆਪਾਂ ਤਾਂ ਪਿੱਛੇ ਕਰ ਲਏ ਕਿਉਂਕਿ ਉਹ ਆਪ ਵੀ ਹੁਣ ਝਿੱਪੇ ਹੋਏ ਆ। ਝੁੱਟੀ ਲੱਗ ਦੇਖ ਉਹ ਕਰ ਮਾੜਾ ਜਿਹਾ ਵਿਚਾਰ ਲਓ। ਹਾਂਜੀ ਮਾੜਾ ਜਿਹਾ ਬਾਪੂ ਪਰਨਾ ਬੰਨ ਲਓ,
ਉਹ ਬਾਈ ਇਹਨਾਂ ਦੇ ਗੋਲੇ ਜੇ ਮੁੱਕ ਗਏ, ਇਸ ਕਰਕੇ ਹੋਰ ਮੰਗਾ ਲੈਣਗੇ ਜੇ ਆਪਾਂ ਅੱਗੇ ਨਾ ਵਧੇ।
ਗਰਦਾ ਚਾ ਉਹ ਧੂਆਂ ਚੜਦਾ, ਪਰਨੇ ਨਾਲ ਲੜ ਖੋਲ ਲਓ ਮਾੜਾ ਜਿਹਾ।
ਇਹਨਾਂ ਦੇ ਗੋਲੇ ਜੇ ਮੁੱਕ ਗਏ ਬਾਈ।
ਹਰ ਮਾਲ ਲਾ ਲਓ ਬਾਪੂ, ਪਰਨਾ ਲਾ ਲਓ, ਪਰਨਾ ਬਾਪੂ, ਭੂਰੀ ਲਾ ਲਓ। ਅਥਰੂ ਗੈਸ ਦੇ ਗੋਲੇ ਇੱਥੋਂ ਦੀ ਪੁਲਿਸ ਨੇ ਚਲਾ ਕੇ ਦੇਖ ਲਏ ਐ।
ਬਾਈ ਦੁਨੀਆ ਵਾਲੇ ਦੇ ਕੋਈ ਕਿਸਾਨ ਵੀ ਹੈਗੇ ਨੇ, ਆ ਤੂੰ ਤਾਂ ਇਹਨਾਂ ਨਾਲ
ਜਿਹੜੇ ਗੋਲੇ ਬੰਬ ਨੇ ਕਿਸਾਨਾਂ ਦੇ ਸਿਰਾਂ ਉੱਤੇ, ਉਹ ਵੀ ਚਲਾ ਕੇ ਦੇਖ ਲਏ ਐ। ਪਾਣੀ ਦੀਆਂ ਬਛਾੜਾਂ ਮਾਰ ਕੇ ਦੇਖ ਲੀਆਂ, ਸਾਡੇ ਬਜ਼ੁਰਗਾਂ ਨੂੰ ਉੱਚੀਆਂ ਉੱਚੀਆਂ ਖਾਈਆਂ ਤੋਂ ਸਿੱਟ ਕੇ ਦੇਖ ਲਿਆ, ਨੱਕਾਂ 'ਚੋਂ ਖੂਨ ਕੱਢ ਕੇ ਦੇਖ ਲਿਆ। ਪਰ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਦੇ ਹੱਥ ਤੇ ਕਿੱਡਾ ਵੱਡਾ ਜ਼ਖਮ ਹੋ ਰੱਖਿਆ।
ਸਾਰੇ
ਤੇ ਇੱਥੋਂ ਦੀ ਪੁਲਿਸ ਤੇ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀ ਪੁਲਿਸ ਲੋਕਾਂ ਲਈ ਹੋਊਗੀ,
ਆਓ ਬਾਈ, ਆਓ ਬਾਈ, ਉੱਪਰ ਆਓ ਯਾਰ, ਉੱਪਰ ਆਇਓ।
ਤੇ ਇੱਥੋਂ ਦੀ ਪੁਲਿਸ ਕਿਸਾਨਾਂ ਦੇ ਲਈ ਮਜ਼ਦੂਰਾਂ ਦੇ ਹੱਕ 'ਚ ਕੰਮ ਕਰੂ। ਆਹ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਕੰਮ ਹੋ ਰਿਹਾ ਹੈ। ਜਣੀ ਜਿਹੜਾ ਬਦਲਾਅ ਸੀ, ਬਦਲਾਅ ਆ ਗਿਆ, ਕਾਰਪੋਰੇਟਾਂ ਦੇ ਹੱਕ ਦਾ ਆ ਗਿਆ। ਲੋਕਾਂ ਦੀ ਜੂਨ ਉਦੋਂ ਵੱਧ ਬੱਤਰ ਹੋ ਗਈ ਹੈ। ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ ਪੁਲਿਸ ਪ੍ਰਸ਼ਾਸਨ ਲਾ ਕੇ ਕਿਸਾਨਾਂ ਦੇ ਮੱਥੇ ਪਾੜ ਕੇ ਕਾਰਪੋਰੇਟਾਂ ਦਾ ਪੱਖ ਪੂਰਿਆ ਜਾ ਰਿਹਾ।
ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੇ ਸੱਚਾਂ ਨਾਲ ਚੱਲੂਗੀ, ਆਹ ਦੇਖ ਲਓ ਭਰਾਵੋ, ਅੱਥਰੂ ਗੈਸ ਦੇ ਗੋਲੇ ਦਾਗ ਰਹੇ ਨੇ। ਉਹ ਸਿਵਲ ਵਰਦੀ ਦੇ ਵਿੱਚ ਖੜੇ ਨੇ ਬੰਦੇ, ਪੁਲਿਸ ਦੇ ਵਿੱਚ ਖੜੇ ਨੇ।
ਉਹ ਬਾਈ ਪਾਣੀ ਵੀ ਮੁੱਕ ਗਿਆ ਉਹਨਾਂ ਦਾ, ਉਹ ਗੱਡੀ ਹੋਰ ਭਰ ਰਹੇ ਨੇ, ਉਹ ਪਿੱਛੇ ਗੱਡੀ ਖੜੀ ਹੈ।
ਆਹ ਦੇਖ ਲਓ, ਅੱਥਰੂ ਗੈਸ ਦੇ ਗੋਲੇ ਮਾਰ ਰਹੇ ਨੇ
ਪਾਣੀ ਮੁੱਕ ਗਿਆ ਉਹਨਾਂ ਦਾ, ਪਾਣੀ ਹੈ ਨਹੀਂ ਉਹਨਾਂ ਕੋਲ ਹੁਣ। ਗੋਲੇ ਵੀ ਉਹਨਾਂ ਦੇ ਇੱਕ ਦੋ ਹੀ ਹੋਣੇ।
ਕੋਈ ਕਰਕੇ ਨਹੀਂ ਜਿਹੜਾ ਅਸੀਂ ਕਹਿਣਾ ਵੀ ਸਾਡੇ ਕਿਸਾਨਾਂ ਦੇ ਜਾਏ ਨੇ, ਸਾਡੇ ਪੁੱਤ ਨੇ, ਅਸੀਂ ਕਹਿਣਾ ਵੀ ਸਾਡੇ ਘਰਾਂ ਚੋਂ ਨੇ, ਸਾਡੇ ਖੂਨ ਦੇ ਪਿਆਸੇ ਬਣੇ ਹੋਏ ਨੇ ਭਰਾਵਾ, ਕਿਉਂਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਸੈਂਟਰ ਦੀ ਹੱਥ ਠੋਕੀ ਬਣੀ ਹੋਈ ਹੈ।
ਪਾਣੀ ਮੁੱਕ ਗਿਆ ਬਈ ਉਹਨਾਂ ਦੇ, ਅੱਗੇ ਵਧੋ।
ਉਹ ਹੱਥ ਠੋਕੀ ਸਰਕਾਰ ਸਾਡੇ ਪੰਜਾਬ ਦੇ ਲੋਕਾਂ ਦਾ ਅੰਤ ਦੇਖਣਾ ਚਾਹੁੰਦੀ ਹੈ, ਉਹ ਸਿੱਧਕ ਦੇਖਣਾ ਚਾਹੁੰਦੀ
ਚੱਲ ਵਧਣਗੇ ਬਾਈ, ਹੁਣ ਕਹਾਂ ਆਉਣਗੇ।
ਕੋਈ ਨਹੀਂ ਬਾਈ, ਕੋਈ ਨਹੀਂ।
ਹੈ, ਪਰ ਪੰਜਾਬ ਦੇ ਸਿੱਖੀ ਲੋਕ ਕਦੇ ਵੀ ਪਿੱਛੇ ਨਹੀਂ ਹਟਣਗੇ। ਇੱਥੋਂ ਦੇ ਸਰਕਾਰ ਨੂੰ
ਬਾਪੂ ਫੋਟੋਆਂ ਤਾਂ ਹੋ ਗਈਆਂ ਸਾਰੀਆਂ।
ਆ ਜਾ ਬਈ, ਆ ਜਾ।
ਆਓ ਬਾਈ, ਅੱਗੇ ਨੂੰ ਆਓ ਯਾਰ,
ਉਹ ਬਾਈ ਉਹ ਪੁਲਿਸ ਵਾਲੇ ਆਪਣੀ ਜ਼ਮੀਰ ਨੂੰ ਲਲਕਾਰ ਰਹੇ ਨੇ, ਓਏ ਪੁਲਿਸ ਵਾਲੇ ਆਪਣੀ ਜ਼ਮੀਰ ਨੂੰ ਲਲਕਾਰ ਰਹੇ ਨੇ ਵੀ ਆ ਜਾਓ।
ਅੱਗੇ ਆਇਓ ਯਾਰ, ਕੀ ਕਰ ਰਹੇ ਹੋ?
ਉਹ ਬਾਈ ਤੁਸੀਂ ਸਾਡੇ ਧੀ ਪੁੱਤ ਹੋ, ਸਾਡੇ ਨਾਲ
ਇੱਥੋਂ ਦਾ ਪੁਲਿਸ ਪ੍ਰਸ਼ਾਸਨ ਲੋਕਾਂ ਦੇ ਫੋਨ ਖੋਹ ਰਿਹਾ ਹੈ।
ਆ ਵੇ ਭਰਾ, ਬੰਬ ਦਾ ਸੈਨੇਟ ਦਾ ਆਈ ਛੱਲਾ ਲਿਆ ਚੱਕ।
ਆਹ ਦੇਖ ਲਓ, ਆਹ ਬੰਬਾਂ ਦੇ ਛੱਲੇ ਆ ਜਿਹੜੇ ਕਿਸਾਨਾਂ ਦੇ ਸਿਰ ਤੇ।
ਜਿਹੜਾ ਦੂਜੇ ਜਿਹੜਾ ਜਿਹੜੇ ਬੰਬ ਚ ਉਹ ਸੁਰਲੀਆਂ ਛੱਡਦੇ ਨੇ। ਆ ਵੇਖ ਲੈ, ਆ ਕੀ ਹੈ?
ਆਹ ਕੀ ਹੈ?
ਹਟਾ ਦਿਓ ਭਈਆ, ਹਟਾ ਦਿਓ ਯਾਰ।
ਇੱਕ ਪਾਸੇ ਹਟਾਉਣ ਦੀਆਂ ਗੱਲਾਂ, ਬਾਈ ਰਾਇ ਤਾਂ ਸਾਂਝੀ ਕਰਿਆ।
ਗਦਾਰੀ ਕਰਨੀ ਕੋਈ ਚੱਜ ਤਰ੍ਹਾਂ ਕਰੋ ਸਾਹਮਣੇ। ਆ ਵੇਖ, ਉਹ ਵੇਖ, ਉਹ ਵੇ ਤੇਰੇ ਸਾਹਮਣੇ ਬੰਬ ਸੁੱਟਿਆ।
ਓਏ ਖਦੇ ਆ ਕੁੱਟਣਗੇ ਥੋੜਾ ਜਿਹਾ ਹਟ ਕੇ। ਓ ਬਾਈ ਕਿਸਾਨਾਂ ਦੇ ਦੇਖੋ ਪਾਣੀ ਦੀਆਂ ਬਛਾੜਾਂ ਦੇਖੋ, ਅਥਰੂ ਗੈਸ ਸਿੱਟ ਰਹੀ ਆ।